ਮੈਂ ਬਜ਼ੁਰਗ ਚੱਲੀ, ਮੈਨੂੰ ਆਰਾਮ ਦੇਈ। ਪਰ ਮੈਨੂੰ ਪਹਿਲੇ ਦਿਨ ਜਦੋਂ ਮੈਂ ਕਾੜਾ ਪੀ ਗਈ, ਦਵਾਈ ਨਹੀਂ ਇਹ ਸ਼ੁਰੂ ਕੀਤੀ, ਤੇ ਮੈਂ ਰਾਤ ਨੂੰ ਸੁੱਤੀ ਨਹੀਂ, ਪਰ ਦਰਦ ਨਹੀਂ ਹੋਈ। ਚੂਲਿਆਂ 'ਚ ਦਰਦ ਹੁੰਦੀ ਸੀ ਬਹੁਤ ਜ਼ਿਆਦਾ।
ਅੱਛਾ।
ਤੇ ਉਹਨਾਂ ਨੇ ਮੈਂ ਸਾਲ ਦੋ ਸਾਲ ਵੇਟ ਕੀਤੀ, ਤਿੰਨ ਸਾਲ ਵੀ ਕੀਤੀ, ਇੰਡੀਆ ਵੀ ਆਈ, ਪੰਜਾਬ ਸਾਰੇ ਘੁੰਮਿਆ ਸੀ, ਮੇਰਾ ਕਿਤੋਂ ਇਲਾਜ ਨਹੀਂ ਹੋਇਆ। ਫਿਰ ਮੈਂ ਦੁਬਾਰਾ ਉੱਥੇ ਚਲੇ ਗਈ। ਉਹਨਾਂ ਕਿਹਾ ਤੁਹਾਡੇ ਲੱਕ 'ਚ ਨਾ ਨਸਾਂ ਦੱਬੀਆਂ ਬਰੀਕ, ਉੱਤੇ ਤੁਹਾਡੀ ਰੀੜ੍ਹ ਦੀ ਹੱਡੀ ਦੇ ਮਣਕੇ ਟਾਈਟ ਹੋ ਗਏ ਆ।
ਓਹੋ।
ਫਿਰ ਉਹਨਾਂ ਮੇਰਾ ਆਪਰੇਸ਼ਨ ਕਰਤਾ ਦੋ ਕੁ ਗਿੱਠਾਂ ਦਾ।
ਕਿੱਥੋਂ ਕਿੱਥੋਂ ਕਰਾਇਆ, ਬਾਹਰੋਂ?
ਲੱਕ ਤੋਂ, ਬਾਹਰੋਂ, ਕੈਨੇਡਾ ਤੋਂ।
ਅੱਛਾ।
ਤੇ ਬਸ ਉੱਥੇ ਫਿਰ ਮੈਂ ਇੱਕ ਸਾਲ ਤੇ ਇੱਕ ਮਹੀਨਾ ਮੈਂ ਉੱਥੇ ਤੜਫਦੀ ਰਹੀ ਹਾਂ। ਕੋਈ ਦਵਾਈ ਨਹੀਂ, ਜਿਹੜਾ ਕੋਈ ਆਖਣ ਤੁਹਾਨੂੰ ਕੋਈ ਸ਼ੱਕ ਦੀ ਕੋਈ ਆਪਰੇਸ਼ਨ ਠੀਕ ਆ, ਤੇ ਪਰ ਮੈਂ ਰਾਤ ਦਿਨ ਨਾ ਧਰਤੀ ਤੇ ਲੇਟਦੀ ਰਹੀ ਹਾਂ, ਬੈੱਡ ਤੇ ਨਹੀਂ ਸੌਂ ਸਕਦੀ। ਇੰਨਾ ਤੜਫਦੀ, ਕਦੀ ਐਂ ਨੂੰ ਚਲ ਜਾਂਦੀ ਕਮਰੇ 'ਚ, ਵੱਖਰੇ ਵੱਖਰੇ ਕਮਰੇ ਹੁੰਦੇ ਤੁਹਾਨੂੰ ਪਤਾ, ਜਿੱਥੇ ਵੀ ਜਾਂਦੀ ਉੱਥੇ ਵੱਖਰੇ ਕਮਰੇ 'ਚ ਤੇ ਥੱਲੇ ਹੀ ਲੇਟਦੀ ਸੀ। ਜ- ਮੈਂ ਉੱਥੋਂ ਬੇਜ਼ੋਰ ਹੋ ਕੇ ਆਪਣੇ ਬੇਟੇ ਨੂੰ ਕਿਹਾ, ਪੁੱਤ ਕੋਈ ਬਹਾਨਾ ਬੁਹਾਨਾ ਲਾ ਲਾ, ਮੇਰੀਆਂ ਬੇਟੀਆਂ ਨਹੀਂ ਮੰਨਦੀਆਂ, ਉਹ ਸਕੂਲ ਟੀਚਰ ਹੀ, ਉਹ ਨਹੀਂ ਮੰਨਦੀਆਂ, ਅਸੀਂ ਨਹੀਂ ਜਾਣ ਦੇਣਾ ਉੱਥੇ। ਮੈਂ ਆਪਣੇ ਬੇਟੇ ਨੂੰ ਕਿਹਾ ਵੀ ਨਾਨੀ ਦਾ ਬਹਾਨਾ ਲਾ ਵੀ ਉਹ ਯਾਦ ਕਰਦੇ ਆ। ਬੇਟੇ ਤੇ ਨੂੰਹ ਨੂੰ ਸਿਰਫ ਦੱਸਿਆ ਸੀ, ਤੇ ਉਹਨੇ ਟਿਕਟ ਕਰਾਤੀ। ਆਂਦੇ ਬੀਬੀ ਨਹੀਂ ਠੀਕ ਤੇ ਬੀਬੀ ਸੱਦਦੀ ਆ, ਕਹਿੰਦੇ ਜਾ ਲੈਣ ਤੇ ਜੇ ਬੀਬੀ ਠੀਕ ਪਰ ਦਵਾਈ ਨਹੀਂ ਖਾਣੀ ਕਿਤਿਓਂ। ਮੈਂ ਨਹੀਂ ਖਾਂਦੀ। ਜਦੋਂ ਮੈਂ ਇੱਥੇ ਆਈ ਆ ਤੇ ਮੈਂ ਪਹਿਲੇ ਦਿਨ ਇਹ ਮੁੰਡਾ ਲੈ ਕੇ ਮੈਨੂੰ ਆਇਆ, ਸਮਾਨ ਮੇਰਾ ਵਿੱਚ ਹੀ ਸੀਗਾ।
ਇਹ ਇੱਥੇ ਕਿੱਥੇ ਰਹਿੰਦੇ ਤੁਸੀਂ?
ਇੱਥੇ ਆਪਣੇ ਅਹ, ਗੁਰਦਾਸਪੁਰ ਸਠਿਆਲੀ ਦੇ, ਸਠਿਆਲੀ ਕਾਹਨੂੰਵਾਨ ਦੇ ਕੋਲ।
ਠੀਕ ਹੈ।
ਸਠਿਆਲੀ ਪੁਲ ਹੈ ਨਾ।
Okay okay.
ਤੇ ਸ਼੍ਰੀ ਹਰਗੋਬਿੰਦ ਤੋਂ ਸੜਕ ਦੇ ਉੱਤੇ ਸਾਡਾ ਘਰ ਆ, ਗਰਾਊਂਡ ਦੇ ਨਾਲ।
ਜੀ ਜੀ ਜੀ।
ਤੇ ਇਹ ਮੁੰਡਾ, ਮੈਂ ਆਪਣੇ ਪੇਕੇ ਆਈ ਸੀ ਤੇ ਇਹ ਮੁੰਡਾ ਫਿਰ ਮੈਨੂੰ ਸਿੱਧਾ ਇੱਥੇ ਲੈ ਆਇਆ, ਸਮਾਨ ਸਮੂਨ ਲੱਦਿਆ ਵਿੱਚ ਹੀ।
ਅੱਛਾ, ਸਿੱਧਾ ਹੀ ਆ ਗਏ ਹੋ।
ਸਿੱਧੇ ਆ ਗਏ। ਮੈਂ ਕਿਹਾ ਵੀ ਮੇਰਾ ਵੀਰ ਆਂਦਾ ਤੈਨੂੰ ਭੈਣ ਦਵਾਈ ਦਵਾ ਕੇ ਘੱਲਾਂਗੇ, ਕਿਉਂ ਫਿਕਰ ਕਰਦੀ ਆ? ਮੈਂ ਵੀਰ ਮੈਂ ਜਾਣਾ ਉੱਥੇ ਆ। ਤੇ ਲਾ- ਨਾਲ ਮੈਂ ਅਰਦਾਸ ਕਰ ਆਈ ਗੁਰੂ ਦਸਵੇਂ ਪਾਤਸ਼ਾਹ ਅੱਗੇ ਵੀ ਮੈਨੂੰ ਨਾ ਮੈਂ ਬਜ਼ੁਰਗ ਚੱਲੀ, ਮੈਨੂੰ ਆਰਾਮ ਦੇਈ। ਪਰ ਮੈਨੂੰ ਪਹਿਲੇ ਦਿਨ ਜਦੋਂ ਮੈਂ ਕਾੜਾ ਪੀ ਗਈ, ਦਵਾਈ ਨਹੀਂ ਇਹ ਸ਼ੁਰੂ ਕੀਤੀ, ਤੇ ਮੈਂ ਰਾਤ ਨੂੰ ਸੁੱਤੀ ਨਹੀਂ, ਪਰ ਦਰਦ ਨਹੀਂ ਹੋਈ। ਫਿਰ ਇਦਾਂ ਹੌਲੀ ਹੌਲੀ ਸਮਾਨ ਇਕੱਠਾ ਕਰਦਿਆਂ ਕਦੀ ਦੇਸੀ ਤੇਲ ਜਿਹੜਾ ਮਿੱਠਾ ਤੇਲ ਲਿਆਉਣਾ ਹੁੰਦਾ ਉਹ ਮਿਲਿਆ, ਸ਼ਹਿਦ ਪ- ਇਕੱਠਾ ਕੀਤਾ, ਫਿਰ ਮੈਂ ਦਵਾਈ ਸ਼ੁਰੂ ਕੀਤੀ ਤੇ ਬਸ ਮਾਲਕ ਦੀ ਕਿਰਪਾ, ਅੱਜ ਮੈਂ ਬਿਲਕੁਲ ਠੀਕ ਹਾਂ ਸਰ।
ਕਿੰਨਾ ਕਿੰਨਾ ਕੁ ਸਮਾਂ ਹੋ ਗਿਆ? ਕਿ- ਕਦੋਂ ਕੁ ਤੁਸੀਂ ਆਏ ਸੀ? ਪਹਿਲੀ ਵਾਰ ਕਦੋਂ ਆਏ ਹੋ?
ਮੈਂ ਨਵੰਬਰ ਦਸ ਨੂੰ ਆਈ ਇੱਥੇ।
ਅੱਛਾ।
ਦਸ ਨਵੰਬਰ ਨੂੰ ਇੱਥੇ ਆਈ ਹਾਂ।
ਦੋ ਕੁ- ਡੇਢ ਦੋ ਮਹੀਨੇ ਹੋਏ?
ਹਾਂ, ਬਸ ਡੇਢ ਦੋ ਕੁ ਮਹੀਨੇ ਨਹੀਂ ਹੋਏ ਅਜੇ। ਵਿੱਚੋਂ ਮੈਂ ਪੰਜ ਦਸ ਦਿਨ ਦਵਾਈ ਬ੍ਰੇਕ ਕੀਤੀ ਕਿਉਂਕਿ ਮੈਂ ਮੈਨੂੰ ਕੋਈ ਚੀਜ਼ ਹਜਮ ਨਹੀਂ ਸੀ ਹੁੰਦੀ। ਇਹਨਾਂ ਫਰੂਟ ਵਗੈਰਾ ਦੱਸਿਆ ਸੀ, ਮੇਰਾ ਪੇਟ ਖਰਾਬ ਹੋ ਜਾਂਦਾ ਸੀ। ਵਿੱਚੋਂ ਦਵਾਈ ਮੈਂ ਅੱਠ ਅੱਠ ਦਿਨ ਵੀ ਛੱਡੀ, ਪਰ ਹੁਣ ਮੈਂ ਸਭ ਕੁਝ ਪਚ ਜਾਂਦਾ। ਅਮਰੂਦ ਭਾਵੇਂ ਮੈਂ ਰਾਤ ਨੂੰ ਸੌਣ ਲੱਗਿਆ ਵੀ ਖਾ ਲਾਂ।
ਹੁਣ ਹੁਣ ਉਧਰ ਫੋਨ ਕੀਤਾ ਕਿ ਕਿਉਂ ਆਏ ਸੀਗੇ ਇੱਧਰ?
ਮੈਂ ਆਪਣੇ ਬੇਟੇ ਨੂੰ ਦੱਸਿਆ ਤਾਂ ਰਾਤੀ ਆਪਣੀ ਬੇਟੀ ਨੂੰ ਦੱਸਿਆ, ਇੱਕ ਨੂੰ ਦੱਸਿਆ, ਇੱਕ ਨੂੰ ਨਹੀਂ ਦੱਸਿਆ। ਕਹਿੰਦੀ ਤੂੰ ਠੀਕ ਹੈ? ਮੈਂ ਕਿਹਾ, ਤੈਨੂੰ ਪਤਾ ਲੱਗਦਾ ਮੈਂ ਠੀਕ ਹਾਂ, ਕਿੱਥੋਂ ਖਾਂਦੀ ਦਵਾਈ? ਮੈਂ ਉੱਥੋਂ ਜਿੱਥੇ ਗਈ।
ਬਸ ਕੁਛ ਨੂੰ ਉਹਨਾਂ ਨੇ ਵੀ ਆਉਣਾ, ਇਹਨਾਂ ਨੇ ਬੁਲਾਇਆ ਉਹਨਾਂ ਨੂੰ ਵੀ।
ਚਲੋ।
ਉਹ ਆ ਰਹੇ ਆ ਫਰਵਰੀ ਦਸ ਕੁ ਤੱਕ ਆ ਜਾਣਗੇ।
ਚਲੋ, ਕਿਆ ਬਾਤ, ਬਹੁਤ ਮੇ- ਮਤਲਬ ਚੰਗਾ ਲੱਗਾ ਤੁਹਾਨੂੰ ਮਿਲ ਕੇ, ਤੁਹਾਡੀ ਗੱਲ ਸੁਣ ਕੇ ਸਾਨੂੰ ਵੀ ਚੰਗਾ ਲੱਗਾ ਜੀ।
ਮੈਂ ਮੈਂ ਬਿਲਕੁਲ ਠੀਕ ਆ। ਮੈਂ ਮਾਲਕ ਦੀ ਇੰਨੀ ਕਿਰਪਾ ਨਾ, ਮੈਂ ਰਾਤ ਦਿਨ ਤਿੰਨ ਵਜੇ ਮੈਂ ਹਜ਼ੂਰ ਸਾਹਿਬ ਤੋਂ ਗੁਰਬਾਣੀ ਲਾ ਕੇ ਸੌਂ ਜਾਂਦੀ ਆ ਤੇ ਨਾਲ ਅਰਦਾਸ ਕਰਦੀ, ਮਾਲਕਾ ਤੇਰਾ ਲੱਖ ਲੱਖ ਸ਼ੁਕਰ, ਤੂੰ ਮੇਰੀ ਲਾਜ ਰੱਖੀ, ਮੇਰੀ ਇੱਜ਼ਤ ਰੱਖ ਲਈ।
ਹੂੰ ਹੂੰ ਚਲੋ,
ਫਿਰ ਮੈਂ ਆਪਣੇ ਭਰਾ ਨੂੰ ਲਿਆਂਦਾ। ਅੱਜ ਇਹਦਾ ਵੀ ਟੈਸਟ ਹੋਇਆ ਤੇ ਕਾਫੀ ਠੀਕ ਆ ਕਿਡਨੀ ਦਾ।
ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਬੜੀ ਖੁਸ਼ੀ ਹੁੰਦੀ ਹੋਣੀ ਕਿ ਪਹਿਲਾਂ ਜਦੋਂ ਜਹਾਜ਼ ਉਤਰੇ ਆ ਹਨਾ, ਉਦੋਂ ਕਿਹੋ ਜਿਹਾ ਮਾਹੌਲ ਸੀ ਤਾਂ ਹੁਣ ਹੁਣ ਜੀ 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 ਹਾਂਜੀ ਹਾਂਜੀ।
ਮੈਂ ਸੀ ਮੈਂ ਇਹ ਮੇਰਾ ਭਰਾ ਵਾ, ਆ ਮੇਰਾ ਭਤੀਜਾ। ਮੈਂ ਹਾਂ, ਮੈਂ ਇਹਨਾਂ ਦੇ ਕੋਲ ਆਈ ਨਾ, ਇਹ ਮੈਨੂੰ ਮੁੰਡਾ ਲੈ ਕੇ ਆਇਆ ਫਿਰ ਇੱਥੇ।
ਮੋਹੀ ਹੋਈ, ਜੀ ਜੀ ਜੀ। ਹੂੰ
ਤੇ ਹੁਣ ਇਹਨੂੰ ਸ਼ੂਗਰ ਦਾ ਤੇ ਕਿਡਨੀ ਦੀ ਪ੍ਰੋਬਲਮ ਆ ਤੇ ਅੱਜ ਟੈਸਟ ਕਰਾ ਕੇ ਆ, ਮਹੀਨਾ ਹੋਇਆ ਵੀਰ, ਮਹੀਨਾ ਮਹੀਨੇ ਬਾਅਦ, ਤੇ ਉਹ ਜਾਂ ਕ੍ਰੇਟਿਨ ਦਾ ਉਹਦਾ ਅੱਧਿਓਂ ਜ਼ਿਆਦਾ ਠੀਕ ਹੋ ਗਿਆ।
ਹੂੰ ਆ, ਘਟ ਘਟ ਗਿਆ, ਕਿਆ ਬਾਤ।
ਹਾਂਜੀ
ਕਿਉਂਕਿ ਨਾ ਸਾਡੇ ਲੋਕਾਂ ਦਾ ਅਸੀਂ ਦੇਸੀ ਦਵਾਈਆਂ ਦੇ ਵਿਸ਼ਵਾਸ ਥੋੜਾ ਲੇਟ ਕਰਦੇ ਆ।
ਹਾਂਜੀ।
ਸਾਨੂੰ ਹੁੰਦਾ ਕਿ ਨਹੀਂ, ਜਾ ਕੇ ਦੇਖ ਲੈਂਦੇ ਕੀ ਬਣਦਾ, ਪਰ
ਨਹੀਂ, ਇਹਨੇ ਮੇਰੇ ਵੱਲ ਵੇਖ ਕੇ ਹੀ ਨਾ ਇੱਕਦਮ ਆਂਦਾ, ਭੈਣ ਕਿੱਦਾਂ? ਮੈਂ ਠੀਕ ਆ।
ਉਹ ਵਿਸ਼ਵਾਸ ਬਣ ਜਾਂਦਾ ਨਾ ਇੱਕ, ਹਾਂ।
ਤੇ ਮੇਰੇ ਨਾਲ ਮੈਂ ਤੀਸਰੀ ਵਾਰ ਆਈ ਤੇ ਮੇਰੇ ਨਾਲ ਆ ਗਏ ਆ।
ਚਲੋ,
ਪਰ ਇਹਦਾ ਪਰਹੇਜ਼ ਇੰਨਾ ਜ਼ਿਆਦਾ, ਮੈਨੂੰ ਕਹਿੰਦਾ ਤੂੰ ਮੂੰਹ ਮਾਰ ਲੈਣੀ ਕਿਸੇ ਚੀਜ਼ ਨੂੰ, ਮੈਂ ਨਹੀਂ ਖਾਂਦਾ। ਮੈਂ ਅੱਜ ਵੀ ਚਾਹ ਪੀ ਕੇ ਜਾਣਾ। ਇਹ ਮੇਰੇ ਪਿੰਡ ਔਲਖਾ ਪੇਕੇ ਮੇਰੇ, ਉੱਥੋਂ ਬਾਰਾਂ ਤੇਰਾਂ ਕਿਲੋਮੀਟਰ ਇੱਥੇ ਮੈਨੂੰ ਲੈ ਕੇ ਘਰੋਂ ਫਿਰ ਇੱਥੇ ਆਉਂਦੇ, ਫਿਰ ਘਰ ਛੱਡ ਕੇ ਜਾਂਦੇ ਆ।
ਅੱਛਾ ਜੀ, ਹਲਕਾ।
ਬੇਟੇ ਬੱਚੇ ਤੇ ਮੇਰੇ ਬਾਹਰ ਹੀ ਆ, ਕੈਨੇਡਾ ਹੀ ਆ।
ਚਲੋ, ਪਰ ਫੇਰ ਵੀ ਉਹ ਵੀ ਖੁਸ਼ ਹੋ ਗਏ ਹੋਣਗੇ ਕਿ ਨਹੀਂ ਠੀਕ ਹੈ ਜੀ, ਹੁਣ ਮਾਤਾ ਸਾਡੀ ਓਕੇ ਰਿਪੋਰਟ ਹੈ।
ਉਹਨਾਂ ਨੂੰ ਮੇਰੀ ਮੇਰੀ ਜਿਹੜੀ ਦੋਹਤਰੀ ਆ ਨਾ ਤੇਰਾਂ ਕੁ ਸਾਲ ਦੀ, ਉਹ ਆਪਣੀ ਮਾਂ ਨੂੰ ਕਹਿੰਦੀ, ਮਮ ਤੁਹਾਨੂੰ ਨਹੀਂ ਪਤਾ ਲੱਗਦਾ ਮੰਮੀ ਜੀ ਨੇ ਕੋਈ ਦਵਾਈ ਖਾਧੀ ਉੱਥੇ?
ਹਾਂ। ਹੂੰ ਅੱਛਾ।
ਉਹ ਮੈਂ ਆਖਿਆ ਇਹ ਤਾਂ ਐਵੇਂ ਮਾਰੀ ਜਾਂਦੀ ਸ਼ਦੈਣ ਵਾ। ਤੇ ਕੁੜੀ ਮੇਰੀ ਆਂਦੀ, ਉਹ ਅਹ, ਮਹਿਤਾਬ ਕਹਿ ਰਹੀ ਆ ਵੀ ਮੰਮੀ ਜੀ ਨੇ ਉੱਥੇ ਜਾ ਕੇ ਦਵਾਈ ਖਾਧੀ ਜਿਹੜੇ ਠੀਕ ਆ।
ਹੂੰ
ਮੈਂ ਪਹਿਲੇ ਦਿਨ ਹੀ ਬੈੱਡ ਤੇ ਸੌਂ ਗਈ ਸੀ ਜਿੱਦਣ ਮੈਂ ਇੱਥੋਂ ਕਾੜਾ ਪੀ ਕੇ ਗਈ ਆ।
ਚਲੋ ਵਧੀਆ, ਧੰਨਵਾਦ ਬੈਸ ਸਾਹਿਬ ਦਾ ਵੀ ਸੀਗੇ ਤੇ- ਹਾਂ ਹਾਂ, ਬਿਲਕੁਲ ਜੀ।
ਬੜੀ ਕਿਰਪਾ। ਮੈਂ ਥੋੜਾ ਜਿਹਾ ਇਹਨਾਂ ਦਾ ਧੰਨਵਾਦ, ਮੈਂ ਕਿਹਾ ਮੈਂ ਕਰਾਂ ਕੀ ਹੁਣ, ਮੈਂ ਇੰਨੀ ਖੁਸ਼ ਹਾਂ। ਹਾਂ, ਬਸ ਬਸ, ਬਹੁਤ ਮਿਹਰਬਾਨੀ ਮੇਰੇ ਸੱਚੇ ਸਤਿਗੁਰ ਨੇ ਜਿਨ੍ਹਾਂ ਮੈਨੂੰ ਇਹਨਾਂ ਦੀ ਵੀਡੀਓ ਰਾਤ ਸੁੱਤਿਆਂ ਪਿਆ ਵਿਖਾਈ ਆ।
ਚਲੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਮੈਂ ਸੌਂਦੀ ਨਹੀਂ ਨਾ ਸਰ ਰਾਤ।
ਹੂੰ ਉਹਨਾਂ ਨੇ ਬੁਲਾਇਆ ਜੀ ਤੁਹਾਨੂੰ, ਉਹਨਾਂ ਨੇ ਕਿਹਾ- ਕਹਿੰਦੇ ਆ ਜਾ ਵਾਪਸ ਆਇਆ ਹੁਣ ਤੇ ਇਲਾਜ ਕਰਾਈਏ ਤੇਰਾ।
ਉਹ ਮਾਲਕ ਨੇ ਉਹ ਬਸ ਬਸ ਉਹ ਸੱਚੇ ਸਾਹਿਬ ਉਹਨੇ ਬੁਲਾਇਆ ਤੇ ਮੈਂ ਰਾਤ ਹੀ ਆਪਣੇ ਬੱਚਿਆਂ ਤੋਂ ਚੋਰੀ ਮੈਂ ਗੱਲਬਾਤ ਕੀਤੀ ਇਹਨਾਂ ਨਾਲ, ਇੱਕ ਦਿਨ ਕੀਤੀ, ਦੋ ਦਿਨ ਲਗਾਤਾਰ ਹੀ।
ਹੂੰ
ਬਸ ਹੁਣ ਮੈਂ ਬੜੀ ਖੁਸ਼ ਹਾਂ।
ਚਲੋ ਧੰਨਵਾਦ, thank you ਜੀ।
ਮੈਂ ਤੇ ਦੌੜੀ, ਮੈਂ ਕਿਹਾ ਬਹੁਤ ਚੰਗਾ, ਸ਼ੁਕਰ ਤੁਹਾਡਾ ਵੀ ਬਹੁਤ ਧੰਨਵਾਦ ਜੀ ਪੱਤਰਕਾਰਾਂ ਦਾ ਬਹੁਤ, ਜਿਹੜੇ ਇੱਕ ਦੂਜੇ ਤੱਕ ਗੱਲ ਪਹੁੰਚਾਉਂਦੇ ਆ।
ਵਧੀਆ ਲੱਗਾ ਤੁਹਾਨੂੰ ਮਿਲ ਕੇ ਜੀ, ਸਾਨੂੰ ਚੰਗਾ ਲੱਗਾ ਜੀ। ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂ, ਹਾਂਜੀ। ਮੈਂ ਬਜ਼ੁਰਗ ਚੱਲੀ, ਮੈਨੂੰ ਆਰਾਮ ਦੇਈ।
ਹੂੰ
ਪਰ ਮੈਨੂੰ ਪਹਿਲੇ ਦਿਨ ਜਦੋਂ ਮੈਂ ਕਾੜਾ ਪੀ ਗਈ, ਦਵਾਈ ਨਹੀਂ ਇਹ ਸ਼ੁਰੂ ਕੀਤੀ, ਤੇ ਮੈਂ ਰਾਤ ਨੂੰ ਸੁੱਤੀ ਨਹੀਂ, ਪਰ ਦਰਦ ਨਹੀਂ ਹੋਈ।
ਹੂੰ
ਚੂਲਿਆਂ 'ਚ ਦਰਦ ਹੁੰਦੀ ਸੀ ਬਹੁਤ ਜ਼ਿਆਦਾ।
ਅੱਛਾ।
ਤੇ ਉਹਨਾਂ ਨੇ ਮੈਂ ਸਾਲ ਦੋ ਸਾਲ ਵੇਟ ਕੀਤੀ, ਤਿੰਨ ਸਾਲ ਵੀ ਕੀਤੀ, ਇੰਡੀਆ ਵੀ ਆਈ, ਪੰਜਾਬ ਸਾਰੇ ਘੁੰਮਿਆ ਸੀ, ਮੇਰਾ ਕਿਤਿਓਂ ਇਲਾਜ ਨਹੀਂ ਹੋਇਆ।
ਹੂੰ
ਫਿਰ ਮੈਂ ਦੁਬਾਰਾ ਉੱਥੇ ਚਲੇ ਗਈ। ਉਹਨਾਂ ਕਿਹਾ ਤੁਹਾਡੇ ਲੱਕ 'ਚ ਨਾ ਨਸਾਂ ਦੱਬੀਆਂ ਬਰੀਕ, ਉੱਤੇ ਤੁਹਾਡੀ ਰੀੜ੍ਹ ਦੀ ਹੱਡੀ ਦੇ ਮਣਕੇ ਟਾਈਟ ਹੋ ਗਏ ਆ।
ਹੂੰ ਓਹੋ।
ਫਿਰ ਉਹਨਾਂ ਮੇਰਾ ਆਪਰੇਸ਼ਨ ਕਰਤਾ ਦੋ ਕੁ ਗਿੱਠਾਂ ਦਾ, ਲੱਕ ਤੋਂ, ਬਾਹਰੋਂ ਕੈਨੇਡਾ ਤੋਂ।
ਕਿੱਥੋਂ ਕਿੱਥੋਂ ਕਰਾਇਆ? ਬਾਹਰੋਂ? ਅੱਛਾ।
ਤੇ ਬਸ ਉੱਥੇ ਫਿਰ ਮੈਂ ਇੱਕ ਸਾਲ ਤੇ ਇੱਕ ਮਹੀਨਾ ਮੈਂ ਉੱਥੇ ਤੜਫਦੀ ਰਹੀ ਹਾਂ।
ਹੂੰ
ਕੋਈ ਦਵਾਈ ਨਹੀਂ, ਜਿਹੜਾ ਕੋਈ ਆਖਣ ਤੁਹਾਨੂੰ ਕੋਈ ਸ਼ੱਕ ਦੀ, ਕੋਈ ਆਪਰੇਸ਼ਨ ਠੀਕ ਆ, ਤੇ ਪਰ ਮੈਂ ਰਾਤ ਦਿਨ ਨਾ ਧਰਤੀ ਤੇ ਲੇਟਦੀ ਰਹੀ ਹਾਂ, ਬੈੱਡ ਤੇ ਨਹੀਂ ਸੌਂ ਸਕਦੀ। ਇੰਨਾ ਤੜਫਦੀ, ਕਦੀ ਐਂ ਨੂੰ ਚਲ ਜਾਂਦੀ ਕਮਰੇ 'ਚ, ਵੱਖਰੇ ਵੱਖਰੇ ਕਮਰੇ ਹੁੰਦੇ ਤੁਹਾਨੂੰ ਪਤਾ, ਜਿੱਥੇ ਵੀ ਜਾਂਦੀ ਉੱਥੇ ਵੱਖਰੇ ਕਮਰੇ 'ਚ ਤੇ ਥੱਲੇ ਹੀ ਲੇਟਦੀ ਸੀ।
ਹੂੰ ਹੂੰ
ਮੈਂ ਉੱਥੋਂ ਬੇਜੋਰ ਹੋ ਕੇ ਆਪਣੇ ਬੇਟੇ ਨੂੰ ਕਿਹਾ, ਪੁੱਤ ਕੋਈ ਬਹਾਨਾ ਬੁਹਾਨਾ ਲਾ ਲਾ, ਮੇਰੀਆਂ ਬੇਟੀਆਂ ਨਹੀਂ ਮੰਨਦੀਆਂ, ਉਹ ਸਕੂਲ ਟੀਚਰ ਹੀ, ਉਹ ਨਹੀਂ ਮੰਨਦੀਆਂ, ਅਸੀਂ ਨਹੀਂ ਜਾਣ ਦੇਣਾ ਉੱਥੇ। ਮੈਂ ਆਪਣੇ ਬੇਟੇ ਨੂੰ ਕਿਹਾ ਵੀ ਨਾਨੀ ਦਾ ਬਹਾਨਾ ਲਾ ਵੀ ਉਹ ਯਾਦ ਕਰਦੇ ਆ। ਬੇਟੇ ਤੇ ਨੂੰਹ ਨੂੰ ਸਿਰਫ ਦੱਸਿਆ ਸੀ ਤੇ ਉਹਨੇ ਟਿਕਟ ਕਰਾਤੀ, ਆਂਦੇ ਬੀਬੀ ਨਹੀਂ ਠੀਕ ਤੇ ਬੀਬੀ ਸੱਦਦੀ ਆ, ਕਹਿੰਦੇ ਜਾ ਲੈਣ ਤੇ ਜੇ ਬੀਬੀ ਠੀਕ ਪਰ ਦਵਾਈ ਨਹੀਂ ਖਾਣੀ ਕਿਤਿਓਂ।
ਹੂੰ ਹੂੰ
ਮੈਂ ਨਹੀਂ ਖਾਂਦੀ। ਜਦੋਂ ਮੈਂ ਇੱਥੇ ਆਈ ਆ ਤੇ ਮੈਂ ਪਹਿਲੇ ਦਿਨ ਹੀ ਮੁੰਡਾ ਲੈ ਕੇ ਮੈਨੂੰ ਆਇਆ, ਸਮਾਨ ਮੇਰਾ ਵਿੱਚ ਹੀ ਸੀਗਾ।
ਇਹ ਇੱਥੇ ਕਿੱਥੇ ਰਹਿੰਦੇ ਤੁਸੀਂ?
ਇੱਥੇ ਆਪਣੇ ਗੁਰਦਾਸਪੁਰ ਸਠਿਆਲੀ ਦੇ, ਸਠਿਆਲੀ ਕਾਹਨੂੰਵਾਨ ਦੇ ਕੋਲ, ਸਠਿਆਲੀ ਪੁਲ ਹੈ ਨਾ, ਤੇ ਸ਼੍ਰੀ ਹਰਗੋਬਿੰਦ ਤੋਂ ਸੜਕ ਦੇ ਉੱਤੇ ਸਾਡਾ ਘਰ ਆ ਗਰਾਊਂਡ ਦੇ ਨਾਲ।
ਠੀਕ ਹੈ, ਓਕੇ ਓਕੇ, ਜੀ ਜੀ ਜੀ।
ਤੇ ਇਹ ਮੁੰਡਾ, ਮੈਂ ਆਪਣੇ ਪੇਕੇ ਆਈ ਸੀ ਤੇ ਇਹ ਮੁੰਡਾ ਫਿਰ ਮੈਨੂੰ ਸਿੱਧਾ ਇੱਥੇ ਲੈ ਆਇਆ, ਸਮਾਨ ਸਮੂਨ ਲੱਦਿਆ ਵਿੱਚ ਹੀ ਸਿੱਧੇ ਆ ਗਏ।
ਹੂੰ ਹੂੰ ਅੱਛਾ, ਸਿੱਧਾ ਹੀ ਆ ਗਏ ਹੋ।
ਮੈਂ ਆਖਿਆ ਵੀ ਮੇਰਾ ਵੀਰ ਆਂਦਾ ਤੈਨੂੰ ਭੈਣ ਦਵਾਈ ਦਵਾ ਕੇ ਘੱਲਾਂਗੇ, ਕਿਉਂ ਫਿਕਰ ਕਰਦੀ ਆ? ਮੈਂ ਵੀਰ ਮੈਂ ਜਾਣਾ ਉੱਥੇ ਆ।
ਹੂੰ
ਤੇ ਨਾਲ ਮੈਂ ਅਰਦਾਸ ਕਰ ਆਈ ਗੁਰੂ ਦਸਵੇਂ ਪਾਤਸ਼ਾਹ ਅੱਗੇ ਵੀ ਮੈਨੂੰ ਨਾ, ਮੈਂ ਬਜ਼ੁਰਗ ਚੱਲੀ, ਮੈਨੂੰ ਆਰਾਮ ਦੇਈਂ।
ਹੂੰ
ਪਰ ਮੈਨੂੰ ਪਹਿਲੇ ਦਿਨ ਜਦੋਂ ਮੈਂ ਕਾੜਾ ਪੀ ਗਈ, ਦਵਾਈ ਨਹੀਂ ਇਹ ਸ਼ੁਰੂ ਕੀਤੀ, ਤੇ ਮੈਂ ਰਾਤ ਨੂੰ ਸੁੱਤੀ ਨਹੀਂ ਪਰ ਦਰਦ ਨਹੀਂ ਹੋਈ।
ਹੂੰ ਹੂੰ
ਫਿਰ ਇੱਦਾਂ ਹੌਲੀ ਹੌਲੀ ਸਮਾਨ ਇਕੱਠਾ ਕਰਦਿਆਂ ਕਦੀ ਦੇਸੀ ਤੇਲ ਜਿਹੜਾ ਮਿੱਠਾ ਤੇਲ ਲਿਆਉਣਾ ਹੁੰਦਾ ਉਹ ਮਿਲਿਆ, ਸ਼ਹਿਦ ਇਕੱਠਾ ਕੀਤਾ, ਫਿਰ ਮੈਂ ਦਵਾਈ ਸ਼ੁਰੂ ਕੀਤੀ ਤੇ ਬਸ ਮਾਲਕ ਦੀ ਕਿਰਪਾ ਅੱਜ ਮੈਂ ਬਿਲਕੁਲ ਠੀਕ ਹਾਂ।
ਹੂੰ
ਸਰ
ਕਿੰਨਾ ਕਿੰਨਾ ਕੁ ਸਮਾਂ ਹੋ ਗਿਆ? ਕਿ- ਕਦੋਂ ਤੁਸੀਂ ਆਏ ਸੀ? ਪਹਿਲੀ ਵਾਰ ਕਦੋਂ ਆਏ ਹੋ?
ਮੈਂ ਨਵੰਬਰ ਦਸ ਨੂੰ ਆਈ ਇੱਥੇ, ਦਸ ਨਵੰਬਰ ਨੂੰ ਇੱਥੇ ਆਈ ਹਾਂ।
ਅੱਛਾ, ਦੋ ਕੁ- ਡੇਢ ਦੋ ਮਹੀਨੇ ਹੋਏ?
ਹਾਂ ਬਸ ਡੇਢ ਦੋ ਕੁ ਮਹੀਨੇ ਨਹੀਂ ਹੋਏ ਅਜੇ।
ਦੋ ਮਹੀਨੇ।
ਵਿੱਚੋਂ ਮੈਂ ਪੰਜ ਦਸ ਦਿਨ ਦਵਾਈ ਬ੍ਰੇਕ ਕੀਤੀ ਕਿਉਂਕਿ ਮੈਂ ਮੈਨੂੰ ਕੋਈ ਚੀਜ਼ ਹਜਮ ਨਹੀਂ ਸੀ ਹੁੰਦੀ। ਇਹਨਾਂ ਫਰੂਟ ਵਗੈਰਾ ਦੱਸਿਆ ਸੀ, ਮੇਰਾ ਪੇਟ ਖਰਾਬ ਹੋ ਜਾਂਦਾ ਸੀ। ਵਿੱਚੋਂ ਦਵਾਈ ਮੈਂ ਅੱਠ ਅੱਠ ਦਿਨ ਵੀ ਛੱਡੀ, ਪਰ ਹੁਣ ਮੈਂ ਸਭ ਕੁਝ ਪਚ ਜਾਂਦਾ। ਅਮਰੂਦ ਭਾਵੇਂ ਮੈਂ ਰਾਤ ਨੂੰ ਸੌਣ ਲੱਗਿਆ ਵੀ ਖਾ ਲਾਂ।
ਹੁਣ ਹੁਣ ਉਧਰ ਫੋਨ ਕੀਤਾ ਕਿ ਕਿਉਂ ਆਏ ਸੀਗੇ ਇੱਧਰ?
ਮੈਂ ਆਪਣੇ ਬੇਟੇ ਨੂੰ ਦੱਸਿਆ ਤਾਂ ਰਾਤੀ ਆਪਣੀ ਬੇਟੀ ਨੂੰ ਦੱਸਿਆ, ਇੱਕ ਨੂੰ ਦੱਸਿਆ, ਇੱਕ ਨੂੰ ਨਹੀਂ ਦੱਸਿਆ।
ਅੱਛਾ।
ਕਹਿੰਦੀ ਤੂੰ ਠੀਕ ਹੈ? ਮੈਂ ਕਿਹਾ ਤੈਨੂੰ ਪਤਾ ਲੱਗਦਾ ਮੈਂ ਠੀਕ ਹਾਂ, ਕਿੱਥੋਂ ਖਾਂਦੀ ਦਵਾਈ?
ਹੂੰ
ਮੈਂ ਉੱਥੋਂ ਜਿੱਥੇ ਗਈ। ਬਸ ਕੁਛ ਨੂੰ ਉਹਨਾਂ ਨੇ ਆਉਣਾ, ਇਹਨਾਂ ਨੇ ਬੁਲਾਇਆ ਉਹਨਾਂ ਨੂੰ ਵੀ, ਉਹ ਆ ਰਹੇ ਆ ਫਰਵਰੀ ਦਸ ਕੁ ਤੱਕ ਆ ਜਾਣਗੇ।
ਚਲੋ ਚਲੋ, ਕਿਆ ਬਾਤ। ਬਹੁਤ ਮੇ- ਮਤਲਬ ਚੰਗਾ ਲੱਗਾ ਤੁਹਾਨੂੰ ਮਿਲ ਕੇ, ਤੁਹਾਡੀ ਗੱਲ ਸੁਣ ਕੇ ਸਾਨੂੰ ਵੀ ਚੰਗਾ ਲੱਗਾ ਜੀ।
ਮੈਂ ਮੈਂ ਬਿਲਕੁਲ ਠੀਕ ਆ, ਮੈਂ ਮਾਲਕ ਦੀ ਇੰਨੀ ਕਿਰਪਾ ਨਾ, ਮੈਂ ਰਾਤ ਦਿਨ ਤਿੰਨ ਵਜੇ ਮੈਂ ਹਜ਼ੂਰ ਸਾਹਿਬ ਤੋਂ ਗੁਰਬਾਣੀ ਲਾ ਕੇ ਸੌਂ ਜਾਂਦੀ ਹਾਂ ਤੇ ਨਾਲ ਅਰਦਾਸ ਕਰਦੀ, ਮਾਲਕਾ ਤੇਰਾ ਲੱਖ ਲੱਖ ਸ਼ੁਕਰ, ਤੂੰ ਮੇਰੀ ਲਾਜ ਰੱਖੀ, ਮੇਰੀ ਇੱਜ਼ਤ ਰੱਖ ਲਈ।
ਹੂੰ ਹੂੰ
ਫਿਰ ਮੈਂ ਆਪਣੇ ਭਰਾ ਨੂੰ ਲਿਆਂਦਾ, ਅੱਜ ਇਹਦਾ ਵੀ ਟੈਸਟ ਹੋਇਆ ਤੇ ਕਾਫੀ ਠੀਕ ਆ ਕਿਡਨੀ ਦਾ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਤਾਂ ਬੜੀ ਖੁਸ਼ੀ ਹੁੰਦੀ ਹੋਣੀ ਕਿ ਪਹਿਲਾਂ ਜਦੋਂ ਜਹਾਜ਼ ਉਤਰੇ ਆ ਹਨਾ, ਉਦੋਂ ਕਿਹੋ ਜਿਹਾ ਮਾਹੌਲ ਸੀ ਤਾਂ ਹੁਣ ਹੁਣ ਜੀ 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 ਉਹੀ ਉਹੀ, ਜੀ ਜੀ।
ਮੈਂ, ਇਹ ਮੇਰਾ ਭਰਾ ਵਾ। ਆ ਮੇਰਾ ਭਤੀਜਾ ਮੈਂ। ਹਾਂ, ਮੈਂ ਇਹਨਾਂ ਦੇ ਕੋਲ ਆਈ ਨਾ, ਇਹ ਮੈਨੂੰ ਮੁੰਡਾ ਲੈ ਕੇ ਆਇਆ ਫਿਰ ਇੱਥੇ। ਤੇ ਹੁਣ ਇਹਨੂੰ ਸ਼ੂਗਰ ਦਾ ਤੇ ਕਿਡਨੀ ਦੀ ਪ੍ਰੋਬਲਮ ਆ, ਤੇ ਅੱਜ ਟੈਸਟ ਕਰਾ ਕੇ ਆ, ਮਹੀਨਾ ਹੋਇਆ ਵੀਰ, ਮਹੀਨਾ ਮਹੀਨੇ ਬਾਅਦ, ਤੇ ਉਹ ਜਾਂ ਕ੍ਰੀਏਟਿਨ ਦਾ ਉਹਦਾ ਮ, ਅੱਧਿਓਂ ਜ਼ਿਆਦਾ ਠੀਕ ਹੋ।
ਘਟ ਘਟ ਗਿਆ, ਕੀ ਬਾਤ।
ਹਾਂਜੀ।
ਕਿਉਂਕਿ ਨਾ ਸਾਡੇ ਲੋਕਾਂ ਦਾ ਅਸੀਂ ਦੇਸੀ ਦਵਾਈਆਂ ਦਾ ਵਿਸ਼ਵਾਸ ਥੋੜਾ ਲੇਟ ਕਰਦੇ ਆ।
ਹਾਂਜੀ।
ਸਾਨੂੰ ਹੁੰਦਾ ਕਿ ਨਹੀਂ, ਜਾ ਕੇ ਦੇਖ ਲੈਂਦੇ ਕੀ ਬਣਦਾ, ਪਰ
ਨਹੀਂ, ਇਹਨੇ ਮੇਰੇ ਵੱਲ ਵੇਖ ਕੇ ਹੀ ਨਾ ਇੱਕਦਮ ਆਂਦਾ, ਭੈਣ ਕਿੱਦਾਂ? ਮੈਂ ਠੀਕ ਆ।
ਵਿਸ਼ਵਾਸ ਬਣ ਜਾਂਦਾ ਨਾ ਕਿ ਹਾਂ।
ਤੇ ਮੇਰੇ ਨਾਲ ਮੈਂ ਤੀਸਰੀ ਵਾਰ ਆਈ ਤੇ ਮੇਰੇ ਨਾਲ ਆ ਗਏ ਆ, ਪਰ ਇਹਦਾ ਪਰਹੇਜ਼ ਇੰਨਾ ਜ਼ਿਆਦਾ, ਮੈਨੂੰ ਕਹਿੰਦਾ ਤੂੰ ਮੂੰਹ ਮਾਰ ਲੈਣੀ ਕਿਸੇ ਚੀਜ਼ ਨੂੰ, ਮੈਂ ਨਹੀਂ ਖਾਂਦਾ। ਮੈਂ ਅੱਜ ਵੀਰ ਚਾਹ ਪੀ ਕੇ ਜਾਣਾ। ਇਹ ਮੇਰੇ ਪਿੰਡ ਔਲਖਾ ਪੇਕੇ ਮੇਰੇ।
ਅੱਛਾ ਜੀ।
ਉੱਥੋਂ ਬਾਰਾਂ ਤੇਰਾਂ ਕਿਲੋਮੀਟਰ ਇੱਥੇ ਮੈਨੂੰ ਲੈ ਕੇ ਘਰੋਂ ਫਿਰ ਇੱਥੇ ਆਉਂਦੇ, ਫਿਰ ਘਰ ਛੱਡ ਕੇ ਜਾਂਦੇ ਆ। ਬੇਟੇ ਬੱਚੇ ਤੇ ਮੇਰੇ ਬਾਹਰ ਹੀ ਆ, ਕੈਨੇਡਾ ਹੀ ਆ।
ਪਰ ਫੇਰ ਵੀ ਉਹ ਵੀ ਖੁਸ਼ ਹੋ ਗਏ ਹੋਣਗੇ ਕਿ ਨਹੀਂ ਠੀਕ ਹੈ ਜੀ, ਹੁਣ ਮਾਤਾ ਸਾਡੀ ਓਕੇ ਰਿਪੋਰਟ ਹੈ।
ਉਹਨਾਂ ਨੂੰ ਮੇਰੀ ਮੇਰੀ ਜਿਹੜੀ ਦੋਹਤਰੀ ਹੈ ਨਾ, ਤੇਰਾਂ ਕੁ ਸਾਲ ਦੀ, ਉਹ ਆਪਣੀ ਮਾਂ ਨੂੰ ਕਹਿੰਦੀ, ਮਮ ਤੁਹਾਨੂੰ ਨਹੀਂ ਪਤਾ ਲੱਗਦਾ ਮੰਮੀ ਜੀ ਨੇ ਕੋਈ ਦਵਾਈ ਖਾਧੀ ਉੱਥੇ?
ਹਾਂ। ਹੂੰ ਅੱਛਾ।
ਉਹ ਮੈਂ ਆਖਿਆ ਇਹ ਤਾਂ ਐਵੇਂ ਮਾਰੀ ਜਾਂਦੀ ਸ਼ਦੈਣ ਵਾ। ਤੇ ਕੁੜੀ ਮੇਰੀ ਆਂਦੀ, ਉਹ ਅਹ, ਮਹਿਤਾਬ ਕਹਿ ਰਹੀ ਆ ਵੀ ਮੰਮੀ ਜੀ ਨੇ ਉੱਥੇ ਜਾ ਕੇ ਦਵਾਈ ਖਾਧੀ ਜਿਹੜੇ ਠੀਕ ਆ। ਮੈਂ ਪਹਿਲੇ ਦਿਨ ਹੀ ਬੈੱਡ ਤੇ ਸੌਂ ਗਈ ਸੀ ਜਿੱਦਣ ਮੈਂ ਇੱਥੋਂ ਕਾੜਾ ਪੀ ਕੇ ਗਈ ਆ।
ਚਲੋ ਵਧੀਆ, ਧੰਨਵਾਦ ਬੈਂਸ ਸਾਹਿਬ ਦਾ ਵੀ ਸੀਗੇ।
ਬੜੀ ਕਿਰਪਾ। ਮੈਂ ਥੋੜਾ ਜਿਹਾ ਇਹਨਾਂ ਦਾ ਧੰਨਵਾਦ, ਮੈਂ ਕਿਹਾ ਮੈਂ ਕਰਾਂ ਕੀ ਹੁਣ, ਮੈਂ ਇੰਨੀ ਖੁਸ਼ ਹਾਂ।
ਬਿਲਕੁਲ ਜੀ।
ਹਾਂ।
ਚਲੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਬਸ, ਬਹੁਤ ਮਿਹਰਬਾਨੀ ਮੇਰੇ ਸੱਚੇ ਸਤਿਗੁਰ ਨੇ, ਜਿਨ੍ਹਾਂ ਮੈਨੂੰ ਇਹਨਾਂ ਦੀ ਵੀਡੀਓ ਰਾਤ ਸੁੱਤਿਆਂ ਪਿਆ ਵਿਖਾਈ ਆ। ਮੈਂ ਸੌਂਦੀ ਨਹੀਂ ਨਾ ਸਰ ਰਾਤ।
ਉਹਨਾਂ ਨੇ ਬੁਲਾਇਆ ਜੀ ਤੁਹਾਨੂੰ?
ਉਹ ਮਾਲਕ ਨੇ ਬਸ ਬਸ, ਉਹ ਉਹਨੇ ਬੁਲਾਇਆ ਤੇ ਮੈਂ ਰਾਤ ਹੀ ਆਪਣੇ ਬੱਚਿਆਂ ਤੋਂ ਚੋਰੀ ਮੈਂ ਗੱਲਬਾਤ ਕੀਤੀ ਇਹਨਾਂ ਨਾਲ।
ਕਹਿੰਦੇ ਆ ਜਾ ਵਾਪਸ। ਇਲਾਜ ਕਰਾਈਏ ਤੇਰਾ।